ਹੋਰ ਬੁਖਾਰ ਚੜਿਆ ਸੀ, ਚਾਰ ਦਿਨ ਖੰਘ ਕੀ ਹੋ ਗਈ। ਆਹ ਕਮਰਾ ਸੰਭਾਲਤਾ ਮੈਨੂੰ, ਦੇਖ ਲਓ, ਆਹ ਗੱਠੇ ਪਏ ਨੇ, ਆਹ ਨਾਲ ਤੂੜੀ ਵਾਲਾ ਕਮਰਾ, ਆਹ ਦੇਖ ਲਓ ਇੱਕ ਮਿੰਟ ਆਹ ਟੁੱਟਿਆ ਜਿਹਾ ਦਿੱਤਾ, ਆਹ ਸੜੇ ਸੁੜੇ ਜਿਹੇ ਝੋਲੇ ਲਮਕਦੇ ਨੇ, ਸਾਡਾ ਸਮਾਨ ਦਵਾਈਆਂ ਬੂਟੀਆਂ ਪਾਈਆਂ ਹੋਈਆਂ ਨੇ। ਆਹ ਦੇਖ ਲਓ ਕਿੰਨਾ ਕਬਾੜ ਵਾਲਾ ਕਮਰਾ ਦਿੱਤਾ। ਹਾਏ ਮੈਂ ਮਰ ਜਾ। ਆਹ ਪੇਟੀ, ਆਹ ਪੇਟੀ ਦੇਖ ਲਓ, ਮੇਰੇ ਵਿਆਹ ਦੀ ਪੇਟੀ ਆ। ਆਹ ਬਰੀ ਦਾ ਟਰੰਕ ਆ। ਹਾਏ ਵੇ ਰੱਬਾ, ਦਾਤੀਆਂ ਥੋੜੇ ਕਿੰਨਾ ਕੁਛ ਰੱਖਿਆ ਹੋਇਆ ਉੱਤੇ। ਹਾਏ ਹਾਏ, ਆਹ ਕੀ ਆ ਸਰ? ਆਹ ਤੇਲ ਵੀ ਇੱਥੇ ਹੀ ਰੱਖਤਾ ਵੀ ਕਿਤੇ ਬੁੜੀ ਉੱਧਰ ਨਾ ਵੜੇ ਕਮਰਿਆਂ 'ਚ। ਹਾਏ ਹਾਏ, ਇੱਧਰ ਵੀ ਗੱਠੇ ਪਏ ਨੇ, ਖਲਾਰਾ ਹੀ ਖਲਾਰਾ। ਬਿਮਾਰ ਬੰਦੇ ਤੇ ਤਾਂ ਝਾੜੂ ਵੀ ਨਹੀਂ ਲੱਗਦਾ, ਮੈਂ ਇੰਨੇ ਖਲਾਰੇ ਨੂੰ ਕਿੱਥੋਂ ਸਾਂਭੂਗੀ? ਉੱਤੇ ਵੀ ਜਾਲੇ ਲੱਗੇ ਪਏ ਨੇ। ਇੱਕ ਆਹ ਪਤਾ ਨਹੀਂ ਕੀ ਆ, ਸਾਰਾ ਬਿਜਲੀ ਦੀਆਂ ਤਾਰਾਂ ਨਾਲ ਭਰਿਆ ਪਿਆ। ਮੈਨੂੰ ਲੱਗਦਾ ਕਿਤੇ ਰਾਤ ਨੂੰ ਮੇਰੇ ਕਰੰਟ ਲਾ ਕੇ ਨਾ ਮਾਰ ਦੇਣ ਸਾਰੇ ਬਿਜਲੀ ਦੀਆਂ ਤਾਰਾਂ। ਹਾਏ ਹਾਏ, ਆਹ ਲੈ ਮੇਰਾ ਬਿਸਤਰਾ ਸੜਿਆ ਹੋਇਆ, ਬਿਸਤਰਾ ਦਿੱਤਾ ਮੈਨੂੰ। ਆਹ ਸੜਿਆ ਹੋਇਆ ਮੰਜਾ ਨਹੀਂ, ਜਿਹੜਾ ਕਦੇ ਮੈਂ ਇਹੋ ਜਿਹੇ ਮੰਜੇ ਤੇ ਬੈਠੀ ਵੀ ਨਹੀਂ ਸੀ। ਸਾਰੇ ਕੱਸ ਤੇ ਕਬਜ਼ਾ ਕਰ ਲਿਆ। ਚਾਰ ਦਿਨ ਬੁਖਾਰ ਕਾਹਦਾ ਚੜਿਆ। ਹੁਣ ਮੈਂ ਇੱਥੋਂ ਸਮਾਰੂ ਹੌਲੀ ਹੌਲੀ। ਬੁੜੇ ਬੰਦੇ ਤੇ ਕਿੱਥੇ ਸਿਮਰਦਾ ਇੰਨਾ ਕੁਛ? ਉਹੀ ਤਾਂ ਹੈ, ਤੂੰ ਬੁਖਾਰ ਚੜਿਆ। ਆਹ ਦੇਖ ਲੈ, ਸਪਰੇਹਾਂ ਵਾਲੀਆਂ ਦਵਾਈਆਂ ਵੀ ਮੇਰੇ ਕਮਰੇ 'ਚ ਰੱਖਦੀਆਂ ਵੀ ਜੇ ਬੁੜੀ ਜ਼ਿਆਦਾ ਦੁਖੀ ਹੋ ਚੱਕ ਕੇ ਪੀ ਲੂਗੀ। ਆਹ ਕੁਛ ਹੁੰਦਾ ਬੁੜਿਆਂ ਨਾਲ, ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਹਾਏ, ਬਹੁਤ ਬੁਰੀ ਜ਼ਿੰਦਗੀ ਆ ਬੁੜਿਆਂ ਦੀ, ਕੀ ਕਰੇ, ਇੱਕ ਹੁਣ ਸਰੀਰ ਨਹੀਂ ਕੰਮ ਕਰਦਾ। ਆਹ ਮੈਨੂੰ ਚੁੱਲ੍ਹਾ, ਆਪ ਗੈਸ ਤੇ ਰੋਟੀ ਪਕਾ ਕੇ ਖਾਂਦੇ ਨੇ, ਨਹੀਂ ਮੈਨੂੰ ਚੁੱਲ੍ਹਾ ਦਿੱਤਾ ਪਾਥੀਆਂ ਜਾਲਣ ਨੂੰ, ਕੀ ਕਰਾਂ? ਆ ਸਪਰੇਅ ਵਾਲਾ ਪੰਪ ਵੀ ਕੋਲ ਹੀ ਰੱਖਤਾ ਵੀ ਜੇ ਬੁੜੀ ਅੱਕੂ ਜਾਵੇ ਸਪਰੇਅ ਪੀ ਲਵੇ। ਹਾਏ ਮੈਂ ਮਰ ਜਾ, ਬੋਤਲ 'ਚ ਦਵਾਈ ਵੀ ਪਾ ਕੇ ਰੱਖਤੀ। ਹਾਂ, ਕਬਾੜ ਵਾਲਾ ਢੋਲ, ਹੂੰ, ਦੇਖ ਲਓ ਬੁਢੇਪੇ ਵੇਲੇ ਕੀ ਹਾਲ ਹੁੰਦਾ ਭੈਣੋ। ਆਹ ਮੇਰੀ ਜ਼ਿੰਦਗੀ ਆ, ਕਿੰਨੀ ਖਰਾਬ ਹੋਈ ਪਈ ਆ। ਹਾਏ, ਮੈਂ ਤੁਹਾਡਾ ਦੁੱਖ ਸੁੱਖ ਕਰਨ ਲੱਗੀ ਆ। ਹਾਏ, ਖੜ ਵੀ ਨਹੀਂ ਹੁੰਦਾ, ਐਸ ਉਮਰ ਤੇ ਤੁਰਨਾ ਵੀ ਔਖਾ ਹੋ ਜਾਂਦਾ ਬਹੁਤ, ਸਾਰਿਆਂ ਨੂੰ ਪਤਾ ਨਾ ਆਪਾਂ ਨੂੰ। ਹਾਏ, ਮੇਰੇ ਤਾਂ ਪ੍ਰਿੰਟ ਵੀ ਲੜ ਗਈ। ਨਹੀਂ ਗੰਦਾ ਘਰ ਦੇਤਾ ਮੈਨੂੰ, ਇਹ ਇੰਨਾ ਗੰਦਾ ਦਿੱਤਾ। ਆਹ ਆਹ ਵੇਖ ਲਾ, ਇੱਕ ਆ ਪੱਖਾ ਹੈਂ, ਨਾ ਕੂਲਰ, ਏਸੀ ਦਾ ਕੀ ਲੈਣਾ ਸੀ, ਮੈਨੂੰ ਤਾਂ ਫਿੱਟ ਗਈ ਕਿਸਮਤ, ਕੂਲਰ ਵੀ ਨਹੀਂ ਦਿੱਤਾ। ਆਪ ਏਸੀਆਂ ਹੇਠ ਪੈਂਦਾ ਸਾਰਾ ਟੱਬਰ। ਲੈ ਮੈਨੂੰ ਖੰਘ ਹੋ ਗਈ, ਮੈਨੂੰ ਬਲਗਮ ਹੋ ਗਈ, ਮੈਨੂੰ ਉਹੋ ਜਿਹਾ ਕੋਈ ਸਾਧਨ ਕਰ ਦਿਓ, ਕੋਈ ਦਵਾਈ ਦਵਾ ਦਿਓ, ਕੋਈ ਤਗਾਰ 'ਚ ਪਾ ਕੇ ਭਾਈ ਰੇਤਾ ਰੱਖ ਦਿੰਦੇ। ਮੈਨੂੰ ਤਾਂ ਆਹ ਆਹ ਇੱਥੇ ਦਰਦ ਲਾਤਾ। ਇੰਨੀ ਗਰਮੀ 'ਚ ਦੇਖੋ ਦਿਨੇ ਵੀ ਬੈਠਣਾ ਔਖਾ ਹੋਇਆ। ਮੇਰੇ ਤਾਂ ਜਾਨ ਨਿਕਲ ਨਿਕਲ ਜਾਂਦੀ ਆ, ਕੀ ਕਰਾਂ? ਰੋਟੀ ਵੀ ਪਕਾ ਕੇ ਖਾਣੀ ਆ, ਸਵੇਰੇ ਪਕਾ ਲੈਂਦੀ ਆ, ਚਾਰ ਦੇ ਨਾਲ ਖਾ ਲੈਂਦੀ ਆ, ਸਾਰਾ ਦਿਨ ਬੇਹੀਆਂ ਰੋਟੀਆਂ ਖਾਂਦੀ ਆ। ਫੁੱਟ ਗਈ ਨੀ ਮੇਰੀ ਤਾਂ ਕਿਸਮਤ। ਭੈਣੋ, ਤੁਸੀਂ ਨਾ ਕਿਤੇ ਇਹੋ ਜਿਹਿਆਂ ਦੀ ਬੱਸ ਪੈ ਜਾਓ। ਦੱਸੋ ਹੁਣ ਆਪਾਂ ਕਿੱਧਰ ਨੂੰ ਜਾਈਏ?
ਆ ਇੰਨਾ ਕੱਪੜਿਆਂ ਦਾ ਗਰਾ ਲਿਆ ਕੇ ਮੇਰੇ ਮੂਹਰੇ ਸਿੱਟਤਾ ਵੀ ਹੁਣ ਇਹਨੂੰ ਧੋ ਲਾ। ਬਸ ਬੁੜੇ ਬੰਦੇ ਦੇ ਵੱਸ ਦਾ ਕੰਮ ਰਹਿੰਦਾ ਇੰਨੇ ਕੱਪੜੇ ਧੋਣੇ? ਫਿਰ ਧੋਤੇ ਦੇ ਬਾਅਦ ਕਹੂ ਪ੍ਰੈਸ ਕਰ। ਦੱਸ ਨਹੀਂ ਭਾਈ, ਕੋਈ ਕਿਸੇ ਦਾ ਦੁੱਖ ਦਾ ਸੁੱਖ ਦਾ ਨਹੀਂ ਦੇਖਦਾ ਅੱਜ ਕੱਲ੍ਹ ਤਾਂ। ਨਾ ਨਾ, ਬੁਢੇਪਾ ਤਾਂ ਜਮਾਂ ਹੀ ਰੁਲ ਜਾਂਦਾ ਬੰਦੇ ਦਾ। ਫਿਰ ਇਹ ਨਹੀਂ ਪਤਾ ਕਹਿ ਦੇਵੇ ਦਾਲ ਧਰ ਲਾ, ਫਿਰ ਇਹ ਨਹੀਂ ਪਤਾ ਰੋਟੀ ਬਣਾ ਲਾ, ਨਾਲੇ ਅੱਡ ਕਰਕੇ ਮੇਰਾ ਮਿੰਜਾ ਪਰੇ ਮਾਰਿਆ। ਕੀ ਕਰਾਂ ਭੈਣੇ, ਸਲਾਹ ਦੱਸੋ ਤੁਸੀਂ, ਹੈਂ ਕੀ ਕਰੀਏ ਆਪਾਂ?